ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਆ 14 ਅਗਸਤ ਤੇ ਮੈਂ ਚੱਲੀ ਹਾਂ ਰੱਖੜੀ ਬੰਨਣ। ਆਪਾਂ ਤਿਆਰ ਹੋ ਗਏ ਸੀਗੇ। ਆਹ ਦੇਖੋ, ਮੈਂ ਨਵਾਂ ਸੂਟ ਸਮਾਇਆ ਤੇ ਬਾਹਲਾ ਕੁਛ ਆਪਾਂ ਨਹੀਂ ਲਾਉਂਦੇ ਮੂੰਹ ਤੇ, ਬਸ ਇੱਕ ਲਿਪਸਟਿਕ ਲਾ ਲਈ, ਇੱਕ ਕਰੀਮ, ਏਅਰਿੰਗ ਪਾ ਲਏ ਬਸ। ਬਾਹਲਾ ਪਾਊਡਰ ਪੂਡਰ ਆਪਾਂ ਨਹੀਂ ਲਾਉਂਦੇ ਹੈਗੇ। ਤੇ ਚਲੋ ਜੀ, ਆਪਾਂ ਚੱਲੇ ਰੱਖੜੀ ਬੰਨਣ। ਤੇ ਆ ਮੈਂ ਆ ਗਈ ਆਪਦੇ ਪੇਕੇ। ਆ ਬੈਠੀ ਮੇਰੀ ਮੰਮੀ ਤੇ ਆ ਕੇ ਹਜੇ ਬੈਠੇ ਹੀ ਸੀਗੇ। ਆ ਮੇਰੀ ਵੱਡੀ ਸਿਸਟਰ ਬੈਠੀ ਆ, ਉਹ ਪਰਾਂ ਮੇਰਾ ਬੇਟਾ ਬੈਠਾ ਸੀਗਾ ਤੇ ਗੱਲਾਂ ਬਾਤਾਂ ਕਰਦੇ ਸੀਗੇ। ਭਾਬੀ ਚਾਹ ਬਣਾ ਰਹੀ ਸੀਗੀ। ਲਓ ਜੀ, ਚਾਹ ਆ ਗਈ। ਤੇ ਚਾਹ ਦੇ ਨਾਲ ਤੁਹਾਨੂੰ ਪਤਾ ਹੀ ਆ, ਪੰਜਾਬ 'ਚ ਬਿਸਕੁਟ, ਮੱਠੀਆਂ ਤੇ ਦਾਲ ਭੁਜੀਆ, ਆਹੀ ਕੁਛ ਹੁੰਦਾ ਸਾਡੇ ਤਾਂ। ਬਿਸਕੁਟ, ਨਮਕੀਨ ਧਰਦੇ ਨੇ ਆਏ ਗਏ ਵਾਸਤੇ। ਤੇ ਚਲੋ ਜੀ, ਚਾਹ ਪਾਣੀ ਪੀ ਰਹੇ ਸੀ, ਨਾਲ ਦੀ ਨਾਲ ਗੱਲਾਂ ਕਰਦੇ ਸੀ ਤੇ ਆਵਾਜ਼ ਮੈਂ ਬੰਦ ਕਰਤੀ ਸੀ, ਬਾਹਲਾ ਰੌਲਾ ਪਾਉਂਦੇ ਸੀ ਜਵਾਕ। ਚਲੋ ਜੀ, ਗੱਲਾਂ ਬਾਤਾਂ ਕਰਦੇ ਸੀਗੇ ਤੇ ਮੇਰੀ ਵੱਡੀ ਸਿਸਟਰ ਘੁੰਮ ਕੇ ਆਈ ਆ, ਹਨਾ। ਤੇ ਆ ਮੇਰੇ ਵਾਸਤੇ ਨਾ ਗਿਫਟ ਲਿਆਈ ਸੀਗੀ, ਦੋ ਸੀਗੇ, ਇੱਕ ਦੂਜੀ ਦਾ ਦਿਓਲਪ੍ਰੀਤ ਦਾ, ਇੱਕ ਮੇਰਾ। ਅਸੀਂ ਪਾ ਪਾ ਕੇ ਦੇਖਦੇ ਸੀਗੇ। ਮੈਨੂੰ ਆ ਹਰਾ ਮਿਲ ਗਿਆ, ਉਹਨੇ ਰੈੱਡ ਲੈ ਲਿਆ। ਤੇ ਚਲੋ ਜੀ, ਹੁਣ ਆਪਾਂ ਇੱਧਰ ਆ ਗਏ ਸੀਗੇ ਅੰਦਰ, ਦੂਸਰੇ ਰੂਮ 'ਚ ਆ ਗਏ ਸੀਗੇ ਤੇ ਗੱਲਾਂ ਬਾਤਾਂ ਕਰਦੇ ਸੀਗੇ। ਚਾਹ ਆਪਾਂ ਪੀ ਲਈ ਸੀਗੀ ਤੇ ਮੈਂ ਤੁਹਾਨੂੰ ਦਿਖਾਉਣੀ ਆ ਕਮਰਾ। ਤੇ ਆ ਮੇਰੀ ਨਾ ਫੇਸਬੁੱਕ ਆਈਡੀ ਆ jaspal kaur ਦਿਓਲ, ਫੋਲੋ ਕਰ ਲਿਓ ਸਾਰੇ ਜਾਣੇ, ਠੀਕ ਆ। ਆ ਮੇਰਾ ਭਤੀਜਾ ਛੋਟਾ ਤੇ ਤੁਹਾਨੂੰ ਵੱਡਾ ਵੀ ਦਿਖਾਉਂਗੀ ਭਤੀਜਾ। ਆ ਮੇਰਾ ਛੋਟਾ ਭਤੀਜਾ ਗਾ। ਦੇਖ ਲਓ, ਬੱਚੇ ਫੋਨ ਤੇ ਹੀ ਲੱਗੇ ਰਹਿੰਦੇ ਸਾਰੀ ਦਿਹਾੜੀ, ਫੋਨ ਫੋਨ। ਆ ਬੈਠੀ ਆ ਦਿਓਲਪ੍ਰੀਤ, ਮੇਰੀ ਛੋਟੀ ਸਿਸਟਰ, ਇਹਨੂੰ ਤੁਸੀਂ ਜਾਣਦੇ ਹੀ ਹੋ ਸਾਰੇ। ਛੋਟੀ ਸਿਸਟਰ ਆ ਮੇਰੀ ਇਹ। ਇਹ ਵੀ ਆਈ ਹੋਈ ਸੀ, ਵੱਡੀ ਸਿਸਟਰ ਵੀ ਆਈ ਹੋਈ ਸੀ। ਤੇ ਆ ਮੈਂ ਡੱਬਾ ਲਿਆਈ ਸੀਗੀ, ਅੱਧਾ ਕੁ ਡੱਬਾ ਤਾਂ ਖਾ ਵੀ ਗਏ। ਤੇ ਮਿੱਠਾ ਬੜਾ ਵਧੀਆ ਲੱਗਦਾ, ਬੱਚੇ ਖਾ ਜਾਂਦੇ ਚਲੋ। ਤੇ ਆਹ ਵਿੰਡੋ ਏਸੀ ਲੱਗਿਆ ਹੋਇਆ ਕਮਰੇ 'ਚ, ਦੂਸਰੇ ਦੋ ਕਮਰਿਆਂ 'ਚ ਏਸੀ ਲੱਗਿਆ ਹੋਇਆ। ਤੇ ਆਹ ਮੇਰੀ ਵੱਡੀ ਸਿਸਟਰ ਆ, ਇਹ ਵੀ ਫੋਨ ਤੇ ਲੱਗੀ ਹੋਈ ਆ, ਪਤਾ ਨਹੀਂ ਕੀ ਕਰਦੀ ਆ। ਤੇ ਚਲੋ ਜੀ, ਆਪਾਂ ਫਿਰ ਗੱਲਾਂ ਬਾਤਾਂ ਕਰਦੇ ਸੀ ਅੰਦਰ ਬੈਠੇ ਤੇ ਤੁਹਾਨੂੰ ਮੈਂ ਦਿਖਾਉਣੀ ਆ। ਆਹ ਮੇਰੀ ਭਾਬੀ ਦੀ ਸਕੂਟਰੀ ਆ, ਐਕਟਿਵਾ, ਤੇ ਆਹ ਮੇਰੇ ਭਤੀਜੇ ਦਾ ਬੋਲਟ ਆ। ਤੇ ਮੈਂ ਨਾ ਫੋਨ ਦੀ ਡਾਇਰੈਕਸ਼ਨ ਦੂਸਰੇ ਲੋਟ ਕਰਨਾ ਭੁੱਲ ਗਈ ਸੀ, ਤਾਂ ਹੀ ਵੀਡੀਓ ਥੋੜੀ ਛੋਟੀ ਆ ਰਹੀ ਆ। ਤੇ ਆ ਬੋਲਟ ਦੇਖ ਲਓ, ਮਿੱਟੀ ਨਾਲ ਭਰਿਆ ਖੜਾ। ਗੱਡੀ ਚਲਾ ਲੈਂਦੇ ਆ, ਬੋਲਟ ਖੜਾ ਬਸ ਇੱਕ ਪਾਸੇ। ਬੋਲਟ ਤਾਂ ਕਦੇ ਕਦੇ ਹੀ ਕੱਢਦੇ ਨੇ। ਤੇ ਫੋਨ ਮੈਂ ਦੂਸਰੇ ਲੋਟ ਕਰਨਾ ਭੁੱਲ ਗਈ। ਤੇ ਆ ਮੇਰੀ ਭਾਬੀ ਹੁਣਾਂ ਦਾ ਕਮਰਾ, ਇਹ 'ਚ ਡਾਈਨਿੰਗ ਟੇਬਲ ਲੱਗਿਆ ਹੋਇਆ ਰੋਟੀ ਖਾਣ ਵਾਲਾ। ਤੇ ਆਹ ਦੇਖੋ, ਬੈੱਡ ਬੁੱਡ ਲੱਗਿਆ ਹੋਇਆ, ਉਹ ਏਸੀ ਲੱਗਿਆ ਹੋਇਆ ਤਾਂ ਹਾਂ। ਤੇ ਆਹ ਸਾਡੇ ਮੇਰੇ ਪੇਕਿਆਂ ਦੇ ਕੈਮਰੇ ਵੀ ਲੱਗੇ ਹੋਏ ਨੇ ਸਾਰੇ ਪਾਸੇ। ਆਹ ਦੇਖੋ, ਕੈਮਰੇ ਆ ਰਹੇ ਨੇ, 6-7 ਕੈਮਰੇ ਲੱਗੇ ਹੋਏ ਨੇ। ਤੇ ਮੈਂ ਸਾਰਾ ਘਰ ਘੁੰਮ ਰਹੀ ਸੀ ਇਸ ਤਰ੍ਹਾਂ, ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾ ਦਾਂ ਪੇਕਿਆਂ ਦਾ ਘਰ। ਤੇ ਆਹ ਕੰਧਾਂ ਤੇ ਲੱਗੇ ਹੋਏ ਨੇ ਵਾਲਪੇਪਰ, ਜਿਹੜੇ ਹੁਣ ਰਿਵਾਜ ਚੱਲਿਆ ਹੋਇਆ ਅੱਜ ਕੱਲ੍ਹ ਵਾਲਪੇਪਰ ਦਾ। ਤੇ ਅਸੀਂ ਤਾਂ ਸਾਰੇ ਦੂਸਰੇ ਕਮਰੇ 'ਚ ਹੀ ਬੈਠੇ ਸੀਗੇ, ਵੱਡਾ ਉਹ ਕਮਰਾ ਵੱਡਾ ਬਾਹਲਾ ਗਾ। ਤੇ ਮੈਂ ਤੁਹਾਨੂੰ ਫਿਰ ਸਾਰਾ ਭਾਬੀ ਦਾ ਆਹ ਕੀ ਹੁੰਦਾ ਡਰੈਸਿੰਗ ਟੇਬਲ, ਜਿਹਨੂੰ ਕਹਿੰਦੇ ਹੁੰਦੇ ਸੁਰਖੀ ਪਾਊਡਰ ਲਾਉਣ ਵਾਲਾ, ਉਹ ਦਿਖਾ ਰਹੀ ਹਾਂ।
ਤੇ ਮੈਂ ਕਿਹਾ ਚੱਲ ਤੁਹਾਨੂੰ ਵੀ ਦਿਖਾ ਦਾਂ। ਆਹ ਮੇਰਾ ਵੱਡਾ ਭਤੀਜਾ, ਇਹਨੇ ਆਹ ਲਿਆ ਟੈਬਲੇਟ, ਟੈਬਲੇਟ ਕਹਿੰਦੇ ਇਹਨੂੰ, ਪਤਾ ਨਹੀਂ। ਉਹ ਮੈਂ ਦੇਖ ਰਹੀ ਸੀ ਵੀ ਕਿੱਦਾਂ ਚੱਲਦਾ ਗਾ। ਇਹ ਵੀ ਸਾਡੇ ਕੋਲ ਬੈਠਾ ਐ ਗੱਲਾਂ ਮਾਰਦਾ ਸੀਗਾ। ਮੈਂ ਕਿਹਾ ਨਵੀਆਂ ਨਵੀਆਂ ਖੇਡਾਂ ਆ ਗਈਆਂ ਹੁਣ, ਫੋਨ, ਟੈਬਲੇਟ, ਹਨਾ। ਤੇ ਚਲੋ ਜੀ, ਕਰਦੇ ਕਰਾਉਂਦੇ ਫਿਰ ਮੇਰਾ ਬ੍ਰਦਰ ਆ ਗਿਆ ਸੀਗਾ, ਬਾਹਰ ਗਿਆ ਹੋਇਆ ਸੀ ਕਿਤੇ, ਤੇ ਉਦੋਂ ਨੂੰ ਆ ਗਿਆ ਸੀਗਾ ਬ੍ਰਦਰ ਮੇਰਾ। ਫਿਰ ਅਸੀਂ ਰੱਖੜੀ ਬੰਨ੍ਹਤੀ ਉਹਦੇ। ਤੇ ਪਹਿਲਾਂ ਇਹ ਹੈ ਨਹੀਂ ਸੀ ਘਰੇ, ਬਾਹਰ ਗਿਆ ਹੋਇਆ ਸੀ। ਆਹ ਮੈਂ ਰੱਖੜੀ ਬੰਨ੍ਹ ਰਹੀ ਹਾਂ ਇਹਦੇ ਤੇ ਆਹ ਮੂੰਹ ਮਿੱਠਾ ਕਰਾ ਦਾਂਗੇ। ਮਠਿਆਈ ਰੱਖੀ ਬੈਠੀ ਆ, ਗੁਲਾਬ ਜਾਮਣ, ਰਸਗੁੱਲੇ। ਚਲੋ ਜੀ, ਰੱਖੜੀ ਮੈਂ ਬੰਨ੍ਹਤੀ। ਉਦੋਂ ਬਾਅਦ ਅਸੀਂ ਫਨ ਸ਼ਨ ਕਰਨ ਲੱਗ ਗਏ ਆ। ਆਹ ਹੈਗੀ ਦਿਓਲਪ੍ਰੀਤ ਤੇ ਜਿਹੜੀ ਸੈਂਟਰ ਵਾਲੀ ਆ, ਇਹ ਮੇਰੀ ਵੱਡੀ ਭੈਣ ਆ। ਉਹ ਮੇਰੀ ਭਾਬੀ ਖੜੀ ਆ ਪਿੱਛੇ। ਇਹ ਨਾ ਟੋਪੀਆਂ ਲੈ ਕੇ ਸਿਰ ਤੇ ਬਣਦੀਆਂ ਸੀ ਅੰਗਰੇਜ਼ਣਾਂ। ਫਨ ਸ਼ਨ। ਉਸ ਤੋਂ ਬਾਅਦ ਰੋਟੀ ਖਾਣ ਲੱਗ ਗਏ। ਆਹ ਸ਼ਿਮਲਾ ਮਿਰਚ ਦੀ ਸਬਜ਼ੀ, ਨਾਲ ਬੂੰਦੀ ਵਾਲਾ ਦਹੀਂ ਤੇ ਨਾਲ ਗਾਜਰ ਦਾ ਅਚਾਰ। ਤੇ ਰੋਟੀ ਰੂਟੀ ਖਾਣ ਲੱਗ ਗਏ ਫਿਰ ਅਸੀਂ। ਤੇ ਜਦੋਂ ਰੋਟੀ ਰੂਟੀ ਖਾ ਲਈ, ਫਿਰ ਮਿੱਠਾ ਆ ਗਿਆ। ਮੈਂ ਤਾਂ ਕਿਹਾ ਸੀ ਮਿੱਠਾ ਰਹਿਣ ਦਿਓ ਵੀ ਖਾਧਾ ਹੋਇਆ, ਹਨਾ। ਤੇ ਆ ਮੰਮੀ ਨੇ ਖੀਰ ਬਣਾਈ ਸੀ, ਖੀਰ ਬਣਾ ਕੇ ਠੰਡੀ ਕਰਨੀ ਲਾਈ ਹੋਈ ਸੀ ਫਰਿੱਜ 'ਚ, ਠੰਡੀ ਖੀਰ ਆ ਇਹ। ਉਸ ਤੋਂ ਬਾਅਦ ਅਸੀਂ ਰੈਸਟ ਕਰਨ ਲੱਗ ਗਏ ਸਾਰੇ। ਉਹ ਵੱਡਾ ਕਮਰਾ, ਉਹਦੇ 'ਚ ਹੀ ਆ ਗਏ ਸਾਰੇ ਜਣੇ ਅਸੀਂ। ਸਾਰੇ ਜਣੇ ਗੱਲਾਂ ਗੁੱਲਾਂ ਮਾਰੀ ਗਏ, ਨਾਲੇ ਪੈ ਗਏ ਸੀਗੇ, ਰੈਸਟ ਜਿਹਾ ਕਰ ਲਿਆ ਥੋੜਾ ਜਿਹਾ। ਤੇ ਫਿਰ ਅਸੀਂ 4 ਕੁ ਵਜੇ ਨੂੰ ਤਾਂ ਫਿਰ ਅਸੀਂ ਘਰੇ ਆ ਗਏ ਸੀਗੇ ਵਾਪਸ। ਤੇ ਵੀਡੀਓ ਨੂੰ ਲਾਈਕ ਕਰਿਓ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਸਬਸਕ੍ਰਾਈਬ ਕਰਿਓ। ਬਾਏ।